ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਕਦੇ ਵੀ ਕਿਸੇ ਦੀ ਗੱਲਾਂ ਦੇ ਵਿੱਚ ਨਾ ਆਓ, ਕੋਈ ਵੀ ਤੁਹਾਨੂੰ ਭੜਕਾ ਸਕਦਾ, ਤੁਹਾਨੂੰ ਲੜਾ ਸਕਦਾ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਗੱਲ ਵੀ ਕਹੀ ਜਾਂਦੀ ਹੈ ਕਿ ਅੱਗ ਲਾ ਕੇ ਕੁੱਤੀ ਕੰਧ ਤੇ। ਸਾਡੇ ਘਰਾਂ, ਪਰਿਵਾਰਾਂ, ਸਾਡੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰ ਇਦਾਂ ਹੁੰਦਾ ਆ ਤੇ ਮੇਰੇ ਵੀ ਦੇਖਣ ਦੇ ਵਿੱਚ ਹੋਇਆ ਏ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਗੱਲ ਗੱਲ ਤੁਹਾਨੂੰ ਸੁਚੇਤ ਕੀਤਾ ਜਾਵੇ ਕਿ ਤੁਸੀਂ ਆਪਣੇ ਪਰਿਵਾਰ ਪ੍ਰਤੀ, ਆਪਣੇ ਘਰ ਪ੍ਰਤੀ ਸੁਚੇਤ ਰਹੋ। ਕਦੇ ਵੀ ਸਾਡੇ ਆਂਢੀ ਗੁਆਂਢੀ ਹਮੇਸ਼ਾ ਇਦਾਂ ਹੁੰਦਾ ਹੈ ਕਿ ਦੋਨਾਂ ਪਰਿਵਾਰਾਂ ਦੇ ਵਿੱਚ, ਇੱਕ ਘਰ ਦੇ ਵਿੱਚ ਪਾੜ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰਦੇ ਆ, ਇਕੱਠੇ ਕਿਉਂ ਬੈਠੇ ਆ, ਠੀਕ ਆ, ਇਹਨਾਂ ਨੂੰ ਅਲੱਗ-ਅਲੱਗ ਕੀਤਾ ਜਾਵੇ, ਇਹ ਲੜਦੇ ਕਿਉਂ ਨਹੀਂਗੇ, ਝਗੜਦੇ ਕਿਉਂ ਨਹੀਂਗੇ। ਤਾਂ ਉਹ ਤੁਹਾਨੂੰ ਇਦਾਂ ਦੀਆਂ ਗੱਲਾਂ ਕਹਿਣਗੇ ਕਿ ਜਿਸ ਦੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਫਿੱਕ ਪਵੇ। ਠੀਕ ਹੈ, ਆਮ ਘਰਾਂ ਦੇ ਵਿੱਚ ਤਾਂ ਇਦਾਂ ਹੋ ਜਾਂਦਾ, ਲੋਕੀ ਲੜ ਪੈਂਦੇ ਆ, ਅਹ ਪਰਿਵਾਰ ਦੇ ਵਿੱਚ ਝਗੜੇ ਵੀ ਹੋ ਜਾਂਦੇ ਆ, ਤਾਂ ਲੋਕੀ ਕਾਮਯਾਬ ਵੀ ਹੋ ਜਾਂਦੇ ਆ। ਤਾਂ ਇਸ ਕਰਕੇ ਤੁਸੀਂ ਹਮੇਸ਼ਾ ਆਪਣੇ ਪਰਿਵਾਰ ਪ੍ਰਤੀ ਸੁਚੇਤ ਰਹੋ ਕਿ ਕੋਈ ਤੁਹਾਡੇ ਪਰਿਵਾਰ ਦੇ ਵਿੱਚ ਫਿੱਕ ਨਾ ਪਾ ਸਕੇ, ਜਿਸ ਨੂੰ ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਵੀ ਆ ਕਿ ਅੱਗ ਲਾ ਕੇ ਕੁੱਤੀ ਕੰਧ ਤੇ। ਸੋ ਉਹ ਜਿਹੜੀਆਂ ਅੱਗ ਲਾਉਣ ਵਾਲੀਆਂ ਬੀਬੀਆਂ ਹੁੰਦੀਆਂ, ਸਾਡੇ ਆਂਢ ਗੁਆਂਢੀ ਹੁੰਦੀਆਂ। ਠੀਕ ਹੈ ਦੋਸਤੋ, ਇਹ ਗੱਲ ਹਮੇਸ਼ਾ ਸੌ ਪਰਸੈਂਟ ਸੱਚ ਆ ਤੇ ਆਪਣੇ ਘਰਾਂ ਪ੍ਰਤੀ ਸੁਚੇਤ ਰਹੋ, ਹਮੇਸ਼ਾ ਕਿਸੇ ਦੀ ਗੱਲ ਦੇ ਵਿੱਚ ਨਾ ਆਓ। ਉਸ ਰੱਬ ਨੇ, ਉਸ ਵਾਹਿਗੁਰੂ ਨੇ ਆਪਾਂ ਨੂੰ ਇਹ ਦਿਮਾਗ ਦਿੱਤਾ, ਸੋਚਣ ਵਾਸਤੇ ਦਿੱਤਾ, ਇਸ ਦੀ ਵਰਤੋਂ ਕਰੋ ਤੇ ਕਦੇ ਵੀ ਕਿਸੇ ਦੀ ਗੱਲ ਵਿੱਚ ਨਾ ਆਓ, ਤਾਂ ਉਹ ਤੁਹਾਨੂੰ ਭੜਕਾਊਗਾ, ਉਹ ਤੁਹਾਨੂੰ ਲੜਾਊਗਾ, ਤੁਹਾਡੇ ਪਰਿਵਾਰ ਪ੍ਰਤੀ ਤੁਹਾਡੀ ਦਿਮਾਗ ਵਿੱਚ ਗਲਤ ਇਹੋ ਜਿਹੀਆਂ ਗੱਲਾਂ ਬਿਠਾਊਗਾ ਕਿ ਜਿਸ ਨਾਲ ਤੁਹਾਨੂੰ ਕ੍ਰੋਧ ਆਵੇ, ਤੁਹਾਨੂੰ ਗੁੱਸਾ ਆਵੇ ਅਤੇ ਤੁਸੀਂ ਆਪਣੇ ਘਰ ਘਰ ਪਰਿਵਾਰ ਦੇ ਵਿੱਚ ਕਲੇਸ਼ ਪਾਓ। ਠੀਕ ਆ ਦੋਸਤੋ, ਹਮੇਸ਼ਾ ਆਪਣੇ ਦਿਮਾਗ ਦਾ ਯੂਜ਼ ਵਰਤੋ, ਯੂਜ਼ ਕਰੋ ਤੇ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਾ ਆਓ। ਠੀਕ ਹੈ ਦੋਸਤੋ, ਮੈਂ ਜੋ ਵੀ ਮੇਰੀ ਜ਼ਿੰਦਗੀ ਦੇ ਵਿੱਚ ਹੋਊਗਾ, ਮੈਂ ਉਹ ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਓਕੇ ਜੀ, thank you, good bye.